ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਆ ਹੁਣ ਸਰਦੀਆਂ ਦਾ ਟਾਈਮ ਆ ਚੁੱਕਿਆ, ਕਿ ਇਹਨਾਂ ਤੋਂ ਆਪਾਂ ਆਂਡੇ ਜ਼ਿਆਦਾ ਕਿਵੇਂ ਲੈ ਸਕਦੇ ਹਾਂ। ਜਿਹੜੇ ਤਿੰਨ ਚਾਰ ਗੱਲਾਂ ਆਪਾਂ ਅੱਜ ਸ਼ੇਅਰ ਕਰਨੀਆਂ ਨੇ ਤੁਹਾਡੇ ਨਾਲ, ਤੇ ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਕਈ ਵੀਰਾਂ ਦੇ ਕਮੈਂਟ ਆਉਂਦੇ ਸੀ ਕਿ ਇਸ ਵਿਸ਼ੇ ਤੇ ਵੀਡੀਓ ਬਣਾਓ, ਸੋ ਵੀਰਾਂ ਦੇ ਕਮੈਂਟਾਂ ਦੇ ਆਧਾਰ ਤੇ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਵੀਡੀਓ ਨਾਲ ਅੰਤ ਤੱਕ ਜੁੜੇ ਰਹੋ। ਸੋ ਤਿੰਨ ਚਾਰ ਪੁਆਇੰਟ ਨੇ ਵੀਰੇ। ਸਭ ਤੋਂ ਪਹਿਲਾ ਪੁਆਇੰਟ ਆ ਜਿਹੜਾ, ਹੁਣ ਜਿਸ ਤਰ੍ਹਾਂ ਸਰਦੀਆਂ ਆ ਗਈਆਂ, ਸਾਰਿਆਂ ਨੂੰ ਹੀ ਪਤਾ ਮੌਸਮ ਠੰਡਾ ਹੋ ਗਿਆ, ਰਾਤ ਨੂੰ ਜ਼ਿਆਦਾ ਠੰਡ ਹੁੰਦੀ ਆ। ਸੋ ਜਿਹੜਾ ਦਿਨ ਛੋਟੇ ਹੋ ਗਏ ਹੁਣ ਕਾਫੀ, ਦਿਨ ਛੋਟੇ ਹੋਣ ਦੇ ਕਾਰਨ ਜਿਹੜੀ ਇਹਨਾਂ ਨੂੰ ਧੁੱਪ ਆ ਉਹ ਬਹੁਤ ਘੱਟ ਮਿਲਦੀ ਹੈਗੀ। ਧੁੱਪ ਐਂ ਹਿਸਾਬ ਲਾ ਲਓ ਵੀ ਦੋ ਤਿੰਨ ਘੰਟੇ ਹੀ ਮਿਲਦੀ ਆ। ਇਹਨਾਂ ਨੂੰ ਜਿਹੜੀ ਲਾਈਟ ਆ ਉਹ ਜ਼ਿਆਦਾ ਮਿਲਣੀ ਚਾਹੀਦੀ ਹੁੰਦੀ ਆ। ਜਦੋਂ ਇਹਨਾਂ ਨੂੰ ਲਾਈਟ ਘੱਟ ਮਿਲਦੀ ਆ, ਉਹਦੇ ਨਾਲ ਆਂਡੇ ਦੀ ਪ੍ਰੋਡਕਸ਼ਨ ਇਹਨਾਂ ਦੀ ਘੱਟ ਜਾਂਦੀ ਆ। ਸੋ ਸਭ ਤੋਂ ਵੱਡੀ ਗੱਲ ਆ ਜਿਹੜੀ, ਉਹ ਇਹਨਾਂ ਦੇ ਖੁੱਡਿਆਂ 'ਚ ਬੱਲਬ ਜ਼ਰੂਰੀ ਨੇ ਹੁਣ, ਚਾਹੇ ਕਿਸੇ ਦੇ ਥੋੜ੍ਹੇ ਰੱਖੇ ਹੋਏ ਨੇ, ਚਾਹੇ ਕਿਸੇ ਦੇ ਜ਼ਿਆਦਾ, ਇਹਨਾਂ ਦੇ ਖੁੱਡਿਆਂ 'ਚ ਬੱਲਬ ਬਹੁਤ ਜ਼ਿਆਦਾ ਜ਼ਰੂਰੀ ਨੇ ਤਾਂ ਕਿ ਇਹਨਾਂ ਨੂੰ ਲਾਈਟ ਜ਼ਿਆਦਾ ਮਿਲ ਸਕੇ। ਇਹਨਾਂ ਨੂੰ ਘੱਟ ਤੋਂ ਘੱਟ ਸੋਲਾਂ ਘੰਟੇ ਲਾਈਟ ਚਾਹੀਦੀ ਹੁੰਦੀ ਆ ਵੈਸੇ ਤਾਂ। ਚਲੋ ਆਪਾਂ ਰਾਤ ਨੂੰ ਜੇ ਆਪਾਂ ਇਹਨਾਂ ਨੂੰ ਬੱਲਬ ਲਾ ਦਾਂਗੇ ਤਾਂ ਇਹਨਾਂ ਦੀ ਥੋੜ੍ਹੀ ਬਹੁਤੀ ਕਮੀ ਪੂਰੀ ਹੋ ਜੂਗੀ। ਸੋ ਇਹਨਾਂ ਦੇ ਖੁੱਡਿਆਂ 'ਚ ਬੱਲਬ ਬਹੁਤ ਜ਼ਿਆਦਾ ਜ਼ਰੂਰੀ ਨੇ, ਪਹਿਲਾ ਪੁਆਇੰਟ ਤਾਂ। ਦੂਸਰਾ ਪੁਆਇੰਟ, ਹੁਣ ਠੰਡ ਜ਼ਿਆਦਾ ਹੋਣ ਕਰਕੇ ਖੁੱਡਿਆਂ 'ਚ ਜਿਸ ਤਰ੍ਹਾਂ ਆਪਾਂ ਰੋਸ਼ਨਦਾਨ ਰੱਖ ਲੈਂਦੇ ਇਹਨਾਂ ਦੇ ਹਵਾ ਪੈਣ ਵਾਸਤੇ ਗਰਮੀਆਂ 'ਚ, ਉਹ ਸਾਰੇ ਕਵਰ ਹੋਣੇ ਚਾਹੀਦੇ ਨੇਗੇ। ਜ਼ਿਆਦਾ ਠੰਡ ਹੋ ਗਈ, ਠੰਡ ਕਰਕੇ ਇਹਨਾਂ ਦੇ ਹਵਾ ਪੈਣ ਕਾਰਨ ਇਹ ਜ਼ਿਆਦਾ ਬਿਮਾਰ ਹੁੰਦੇ ਨੇ, ਜ਼ਿਆਦਾ ਇਹ ਵੀ ਪ੍ਰੋਬਲਮ ਆ ਰਹੀ ਆ। ਸੋ ਖੁੱਡੇ ਇਹਨਾਂ ਦੇ ਪੂਰੇ ਤਰ੍ਹਾਂ ਕਵਰ ਹੋਣੇ ਚਾਹੀਦੇ ਨੇ। ਜਿਸ ਤਰ੍ਹਾਂ ਤੁਸੀਂ ਆਪਣਾ ਦੇਖ ਰਹੇ ਹੋ ਪੱਲੀ ਲਾਈ ਹੋਈ ਆ, ਅਤੇ ਜਿਹੜਾ ਉਹ ਹੁਣ ਗੇਟ ਹੈਗਾ ਉਹਦੇ ਉੱਤੇ ਵੀ ਹੁਣ ਆਪਾਂ ਜਿਹੜੀ ਬੋਰੀ ਉਹ ਲਗਾ ਦੇਵਾਂਗੇ ਤਾਂ ਕਿ ਇਹਨਾਂ ਨੂੰ ਬਿਲਕੁਲ ਵੀ ਹਵਾ ਕ੍ਰੋਸ ਨਾ ਹੋਵੇ। ਦੂਜੀ ਗੱਲ, ਤੀਸਰਾ ਜਿਹੜਾ ਪੁਆਇੰਟ ਆ ਉਹ ਆ ਇਹਨਾਂ ਦੀ ਟਾਈਮ ਟੂ ਟਾਈਮ ਡੀਵਾਰਮਿੰਗ ਬਹੁਤ ਜ਼ਰੂਰੀ ਆ। ਕਈ ਹੁਣ ਜਿਸ ਤਰ੍ਹਾਂ ਇਹ ਕੂੜੇ ਦੇ ਢੇਰ ਤੋਂ ਕੁਛ ਨਾ ਕੁਛ ਖਾ ਲੈਂਦੀ ਨੇ ਤਾਂ ਇਹਨਾਂ ਦੇ ਅੰਦਰ ਜੀਅ ਪੈ ਜਾਂਦੇ ਨੇ। ਉਹ ਜੀਅ ਪੈਣ ਦੇ ਕਾਰਨ ਇਹਨਾਂ ਦੇ ਅੰਦਰ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਜੇ ਟਾਈਮ ਨਾਲ ਉਹ ਜੀਅ ਇਹਨਾਂ ਦੇ ਬਾਹਰ ਨਾ ਨਿਕਲਣ ਤਾਂ ਉਹ ਬਿਮਾਰੀ ਦਾ ਰੂਪ ਧਾਰਨ ਕਰ ਲੈਂਦੇ ਨੇ। ਸੋ ਇਸ ਨਾਲ ਜਿਹੜੀ ਮੁਰਗੀ ਜਾਂ ਮੁਰਗੇ ਦੀ ਡੈਥ ਵੀ ਹੋ ਸਕਦੀ ਆ, ਮਰ ਵੀ ਜਾਂਦੇ ਨੇ। ਸੋ ਡੀਵਾਰਮਿੰਗ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਹਰ ਮਹੀਨੇ ਡੀਵਾਰਮਿੰਗ ਕਰਦੇ ਰਹਿਣਾ ਚਾਹੀਦਾ। ਜੇ ਡੀਵਾਰਮਿੰਗ ਬਾਰੇ ਪੂਰੀ ਜਾਣਕਾਰੀ ਲੈਣੀ ਆ ਤਾਂ ਕਮੈਂਟ ਕਰ ਦਿਓ, ਉਹਦੇ ਵਿਸ਼ੇ 'ਤੇ ਵੀ ਆਪਾਂ ਪੂਰੀ ਵੀਡੀਓ ਬਣਾ ਦਾਂਗੇ। ਤੀਜਾ ਪੁਆਇੰਟ। ਚੌਥਾ ਜਿਹੜਾ ਪੁਆਇੰਟ ਆ ਚੌਥਾ ਜਿਹੜਾ ਪੁਆਇੰਟ ਆ ਦੋਸਤੋ, ਇਹ ਇਹ ਹੈ ਕਿ ਹੁਣ ਲਗਭਗ ਸਾਰਿਆਂ ਦੀਆਂ ਮੁਰਗੀਆਂ ਜਿਹੜੀਆਂ ਆਂਡੇ 'ਤੇ ਆ ਚੁੱਕੀਆਂ ਨੇ। ਸੋ ਖੁੱਡੇ ਦੇ ਵਿੱਚ ਨਾ ਜਾਂ ਤਾਂ ਤੁਸੀਂ ਕਰੇਟ ਧਰ ਸਕਦੇ ਹੋ, ਜਿਹੜੇ ਕਰੇਟ ਹੁੰਦੇ ਨੇ ਪੁਰਾਣੇ, ਆਪਾਂ ਕਰੇਟ ਲੈ ਕੇ ਉਹ ਧਰ ਸਕਦੇ ਹਾਂ, ਜਾਂ ਫਿਰ ਇੱਟਾਂ ਦੇ ਬਾਕਸ ਬਣਾ ਸਕਦੇ ਹਾਂ, ਖਾਨੇ ਜੇ, ਉਹਦੇ ਵਿੱਚ ਤੂੜੀ ਧਰ ਦਿਓ ਤਾਂ ਕਿ ਮੁਰਗੀ ਉੱਥੇ ਆਂਡਾ ਦੇ ਸਕੇ। ਕਈ ਵਾਰ ਮੁਰਗੀ ਨੂੰ ਆਂਡਾ ਦੇਣ ਲਈ ਜਗ੍ਹਾ ਨਹੀਂ ਮਿਲਦੀ, ਉਹ ਤਾਂ ਵੀ ਨਹੀਂ ਆਂਡੇ ਦਿੰਦੀ ਹੁੰਦੀ। ਆਪਾਂ ਇਹਨਾਂ ਨੂੰ ਸਹੂਲਤ ਪੂਰੀ ਰੱਖਣੀ ਹੈ ਖੁੱਡੇ ਦੇ ਵਿੱਚ। ਇੱਕ ਸਾਈਡ 'ਤੇ ਦੋ ਤਿੰਨ ਖਾਨੇ ਬਣਾ ਦਿਓ, ਉਹਦੇ ਵਿੱਚ ਤੂੜੀ ਪਾ ਦਿਓ, ਮੁਰਗੀ ਆਪੇ ਉੱਥੇ ਆ ਕੇ ਆਂਡਾ ਦੇ ਦੂਗੀ ਅਤੇ ਆਂਡਾ ਖਰਾਬ ਵੀ ਨਹੀਂ ਹੋਊਗਾ। ਜੇ ਖੁੱਡੇ 'ਚ ਵੈਸੇ ਦੇਣੀ ਆ ਤਾਂ ਆਂਡੇ ਨੂੰ ਬਿੱਠ ਲੱਗ ਜੂ, ਹੋਰ ਲੱਗ ਜੂ ਅਤੇ ਮਾਰਕੀਟ 'ਚ ਉਹਦਾ ਰੇਟ ਵਧੀਆ ਆਪਾਂ ਨੂੰ ਮਿਲਣਾ ਨਹੀਂ। ਸੋ ਇੱਕ ਆਂਡੇ ਲਈ ਵੀ ਸਫੀਸੈਂਟ ਅਲੱਗ ਜਗ੍ਹਾ ਇਹਨਾਂ ਦੀ ਹੋਣੀ ਚਾਹੀਦੀ ਹੈ ਤਾਂ ਕਿ ਮੁਰਗੀ ਉੱਥੇ ਜਾ ਕੇ ਆਂਡਾ ਦੇ ਸਕੇ। ਸੋ ਇਹਨਾਂ ਚਾਰ ਪੰਜ ਗੱਲਾਂ ਦਾ ਵੀਰੇ ਆਪਾਂ ਨੂੰ ਧਿਆਨ ਰੱਖਣਾ ਪਊ ਸਪੈਸ਼ਲ ਤੌਰ 'ਤੇ। ਬਾਕੀ ਸਾਰੇ ਵੀਰਾਂ ਨੂੰ ਮੈਂ ਵੀਡੀਓ ਬਣਾਈ ਦਿੰਦਾ ਹੁੰਦਾ, ਕਿਸੇ ਵਿਸ਼ੇ 'ਤੇ ਵੀਡੀਓ ਚਾਹੀਦੀ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ, ਡਿਸਕ੍ਰਿਪਸ਼ਨ 'ਚ ਮੇਰਾ ਨੰਬਰ ਦਿੱਤਾ ਹੋਇਆ, ਉਹ 'ਤੇ ਆ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ WhatsApp 'ਤੇ। ਸੋ ਕਈ ਵੀਰਾਂ ਦੇ ਮੈਸੇਜ ਆਉਂਦੇ ਵੀ ਨੇ, ਜਾਣਕਾਰੀ ਲੈਂਦੇ ਨੇ, ਬਹੁਤ ਵਧੀਆ ਲੱਗਦਾ ਹੈਗਾ। ਸੋ ਆਪਾਂ ਤੁਹਾਡੇ ਲਈ ਦਿਨ ਰਾਤ ਹਾਜ਼ਰ ਹਾਂ, ਜਦੋਂ ਮਰਜ਼ੀ ਮੈਸੇਜ ਕਰੋ, ਪੁੱਛੋ, ਜਿੰਨੀ ਮੈਨੂੰ ਨੌਲੇਜ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਸੋ ਵੀਡੀਓ ਨੂੰ ਵੀਰੇ ਸ਼ੇਅਰ ਕਰ ਦਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਲਾਈਕ ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਆਪਾਂ ਤੁਹਾਡੇ ਨਾਲ ਹੀ ਆ ਸਾਰਾ ਕੁਛ। ਸੋ ਵਧੀਆ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰੇ। ਧੰਨਵਾਦ ਜੀ।